ਲੈ ਬਈ ਪੈ ਗਿਆ ਹੁਣ ਕੈਂਚਾ, ਹੁਣ ਦੇਖੋ ਕੀ ਬਣਦਾ ਆ। ਨਹੀਂ ਰੀਸਾਂ ਬਈ ਨੌਜਵਾਨਾਂ ਦੀਆਂ, ਪੂਰਾ ਹੌਸਲਾ ਆ।
ਭਾਈ ਪਿੱਛੇ ਜੋ, ਹੈਲੋ ਭਾਈ ਪਿੱਛੇ ਜੋ।
ਚੂੜਵਾਲੀ ਦਾ ਖਿਡਾਰੀ ਜੋ ਆਇਆ ਇਸ ਵੇਲੇ ਰੇਡ ਤੇ ਆ। ਨਹੀਂ ਬਈ ਰੀਸਾਂ ਬਈ ਨੌਜਵਾਨਾਂ ਦੀਆਂ, ਪੂਰੇ ਭੰਗੜੇ ਪਾਉਂਦੇ ਆ ਦੇਖੋ। ਨਹੀਂ ਬਈ ਹੌਸਲੇ ਵਾਲੇ ਖਿਡਾਰੀ ਆ, ਦੋਨੀ ਪਾਸੇ ਹੌਸਲੇ ਵਾਲੇ ਆ। ਸਕੂਲ ਵਾਲੇ ਬੱਚਿਆਂ ਨੂੰ ਬੇਨਤੀ ਆ ਕਿ ਉਹ ਜਲਦੀ ਤੋਂ ਜਲਦੀ ਗਰਾਊਂਡ ਵਿਖੇ ਆਣ ਕੇ ਰੌਣਕ ਨੂੰ ਵਧਾਉਣ ਦੀ। ਪ੍ਰਿੰਸੀਪਲ ਸਾਹਿਬ ਨੇ ਤੇ ਛੁੱਟੀ ਕਰਤੀ ਆ, ਪਰ ਨੰਬਰ ਕਪੂਰ ਆ ਜਾ ਕਰੋ ਬਾਈ, ਦੋਨੋਂ ਪਾਸੇ ਆਪਣੇ ਆ। ਹਾਂ, ਉਦਘਾਟਨੀ ਮੈਚ ਆ ਬਹੁਤ। ਚੂੜੇਵਾਲੀ ਦਾ ਖਿਡਾਰੀ ਫੇਰ ਰੇਡ ਤੇ। ਨਹੀਂ ਰੀਸਾਂ ਬਈ, ਸ਼ੋਕੀ ਵੀ ਸਾਡਾ ਜੋ ਰੈਫਰੀ ਆ ਬੜਾ ਪੁਰਾਣਾ ਖਿਡਾਰੀ ਆ। ਨਹੀਂ ਰੀਸਾਂ ਬਈ, ਪਾਈ ਜਾਂਦਾ ਪਹਿਲਾਂ ਬਈ ਚੂੜੇਵਾਲੀ ਦਾ, ਦੇਖ ਲਓ। ਨਹੀਂ ਬਈ ਆ ਆਇਆ ਬਈ, ਲਾ ਦਿਓ ਤਾੜੀਆਂ, ਨੰਬਰ ਚੂੜੇਵਾਲੀ ਦਾ। ਨਹੀਂ ਬਈ ਬਾਅਦ ਦੇਖਣ ਨੂੰ ਮਿਲਿਆ ਬੜਾ ਨਗਰ ਤੇ ਇਸ ਵੇਲੇ ਪੂਰੇ ਰੌ ਦੇ ਵਿੱਚ ਖੇਡਦੇ 45 ਕਿਲੋ। ਕਪੂਰਪਿੰਡ ਦਾ ਖਿਡਾਰੀ ਰੇਡ ਤੇ ਆ, ਨਹੀਂ ਰੁਕਣਾ, ਮੇਰੇ ਤੋਂ ਪੁੱਛ ਲਓ, ਨਹੀਂ ਰੁਕਣਾ। ਲਾ ਦਿਓ ਤਾੜੀਆਂ ਬਈ। ਲੈ ਇਹ ਨਿੰਦੂ ਆ ਮੁੰਡਾ, ਜਿਹਨਾਂ ਨੇ ਬਈ ਮਿਹਨਤਾਂ ਕੀਤੀਆਂ ਨੰਬਰ ਉਹਨਾਂ ਨੇ ਲਿਜਾਣੇ ਆ। ਅੱਜ ਤਾਂ ਮੈਨੂੰ ਏਦਾਂ ਲੱਗਦਾ ਵੀ ਖਿਡਾਰੀਆਂ ਨੇ ਕਿਤੇ ਗੁਪਤ ਹੀ ਇਹ ਮਿਹਨਤ ਕਰਦੇ ਰਹੇ। ਨਹੀਂ ਆਹ ਦੇਖ ਕੈਂਚਾ ਪੈ ਗਿਆ, ਲਾ ਦਿਓ ਤਾੜੀਆਂ। ਨਹੀਂ ਛੱਡਣਾ ਹੁਣ, ਨਹੀਂ ਬਈ ਹੁਣ ਨਹੀਂ ਜਾਣਾ। ਗਿੰਦੇ ਨੇ ਬਈ, ਆਹ ਦੇਖੋ ਤੇਰੀ ਚੌਰੀ ਕੈਂਚੀ ਮਾਰੀ ਆ, ਨਵੀਂ ਕੈਂਚੀ ਦੇਖੀ ਆ। ਲਾ ਦਿਓ ਤਾੜੀਆਂ ਬਈ, ਨੰਬਰ ਕਪੂਰਪਿੰਡ ਦਾ। ਨਹੀਂ ਰੀਸਾਂ ਬਈ, ਦੇਖ ਲਓ ਬਈ ਖਿਡਾਰੀ ਖੇਡਦੇ ਰਹੇ ਆ। ਲੈ ਬਈ ਜਿੰਦਾ ਫੇਰ ਰੇਡ ਤੇ ਆ। ਮੋਰ ਦੇ ਮੋਰ ਵਾਂਗੂ ਉਡਾਰੀ ਮਾਰ ਕੇ ਅੱਜ ਤੱਕ ਕਪੂਰਪਿੰਡ ਨੰਬਰ ਲਈ ਆਉਂਦਾ। ਨਹੀਂ ਚੂੜੋ ਵਾਲੀ ਵੀ ਘੱਟ ਨਹੀਂਗਾ। ਸ਼ਾਬਾਸ਼ ਬਈ।
ਸ਼ਾਬਾਸ਼ ਵੇ। ਦੇਖਿਓ ਵੇ ਪਿੱਛੇ ਲੈਣ ਨਹੀਂ ਰੋਕਦਾ ਇਹ ਖਿਡਾਰੀ। ਨੰਬਰ ਚੁੜੋ ਵਾਲੀ ਦਾ। ਸ਼ਾਬਾਸ਼। ਗਿੰਦਾ ਫੇਰ ਰੇਡ ਤੇ, ਨਹੀਂ ਵੇ ਰੋਕਦਾ ਇਹ। ਸਟਾਪਾਂ ਵੀ ਮਾਰੀ ਜਾਂਦਾ, ਰੇਡਾਂ ਵੀ ਨਾਲ ਹੀ ਕੱਢੀ ਜਾਂਦਾ ਲਗਾਤਾਰ। ਆਹ ਦੇਖ ਛਾਲ ਮਾਰ ਕੇ ਉੱਪਰ ਦੀ। ਆ ਸ਼ਾਬਾਸ਼।
Hello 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 hello. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਰੀਦਾ ਖਾ ਖਾ ਨ ਨਿੰਦੀਏ, ਖਾ ਖਾ ਜੇਠ ਨਾ ਕੋਏ, ਜੀਵੰਦਿਆਂ ਪੈਰਾਂ ਥੱਲੇ ਮੋਇਆਂ ਉੱਪਰ। ਜ਼ਿਲ੍ਹਾ jalandhar ਨੂੰ ਬਲੌਕ ਕਰਦੀ ਹੋਈ ਧਰਤੀ ਔਰ kapoorpind ਦਾ ਨਾਮ ਜਿਹੜਾ ਸੁਨਹਿਰੀ ਪੰਨਿਆਂ ਤੇ ਹਰ ਸਾਲ ਦੀ ਤਰ੍ਹਾਂ ਸਾਲਾਨਾ turnament ਦੀ ਗੱਲ ਬਹੁਤ ਵੱਡੇ ਸੰਯੋਗ ਦੇ ਨਾਲ ਇਸ ਗਰਾਊਂਡ ਦੇ ਵਿੱਚ ਹੈ। ਔਰ ਸਾਡੇ ਬਹੁਤ ਮੈਂ ਸਤਿਕਾਰ ਕਰਦਾ, ਧੰਨਵਾਦ ਪੂਰੀ ਗ੍ਰਾਮ ਪੰਚਾਇਤ, ਨਗਰ ਨਿਵਾਸੀ ਸੰਸਾਰ ਤੋਂ ਵੀਰਾਂ ਦਾ ਔਰ ਸੰਤ ਮਹਾਂਪੁਰਸ਼ਾਂ ਦੀ ਵੱਡੀ ਦੇਣ ਹੈ ਇਸ ਇਲਾਕੇ ਨੂੰ, ਜਿਨ੍ਹਾਂ ਦੇ ਵਿੱਚ ਸਾਡੇ ਸੰਤ ਰਾਮ ਸ਼ਰਨ ਜੀ ਕੁਟੀਆਂ ਵਾਲੇ ਔਰ ਜਿਨ੍ਹਾਂ ਦੀ ਮਹਾਨ ਸ਼ਖਸੀਅਤ ਤੌਰ ਤੇ ਇਸ ਇਲਾਕੇ ਦਾ ਮਾਣ ਨੇ। ਮੈਂ ਧੰਨਵਾਦ ਕਰਦਾ ਆਪਣੇ ਵੱਲੋਂ ਔਰ ਨਗਰ ਵਾਸੀਆਂ ਵੱਲੋਂ ਸਤਿਕਾਰ ਸਰਪੰਚ ਸਾਹਿਬ ਸ੍ਰੀ ਚਮਨ ਲਾਲ ਜੀ ਔਰ ਪੰਚ ਸਾਹਿਬ ਗੁਰਪ੍ਰੀਤ ਸਿੰਘ ਜੀ ਹੈਪੀ ਜੀ ਔਰ ਪੰਚ ਹਰਪਾਲ ਚੰਦ ਬਿੱਟੂ ਜੀ, ਪੰਚ ਗੁਰਦਿਆਲ ਸਿੰਘ ਜੀ ਔਰ ਪਿੰਡ ਦੇ ਸਾਰੇ ਸਹਿਯੋਗ ਦੇ ਨਾਲ ਸਾਲਾਨਾ ਮੇਲੇ ਦੀ ਜਿਹੜੀ ਗੱਲ ਹੈ ਆਪਾਂ ਸਤਿਕਾਰ ਕਰਾਂਗੇ ਸਤਿਕਾਰਯੋਗ ਵੀਰਾਂ ਦਾ। ਔਰ ਜਿੱਥੇ ਸਾਡੇ ਪੰਡਤ ਮੇਰਾ ਵੀਰ kabaddi ਖਿਡਾਰੀ ਔਰ ਪ੍ਰਧਾਨ ਸੁਰਿੰਦਰ ਕੁਮਾਰ ਜੀ, ਕੈਸ਼ੀਅਰ ਪ੍ਰਭਜੀਤ ਔਰ ਜਿੰਨੇ ਵੀ ਮੇਰੇ ਸਤਿਕਾਰਯੋਗ ਵੀਰ ਮੋਢੇ ਦੇ ਨਾਲ ਮੋਢਾ ਲਾ ਕੇ ਉਪਰਾਲਾ ਦਿੰਦੇ ਇਸ ਖੇਡ ਮੇਲੇ ਦੇ ਲਈ, ਮੈਂ ਸਤਿਕਾਰ ਕਰਦਾ ਜੀ ਆਇਆਂ ਨੂੰ ਕਿ ਪੰਜਾਬੀਆਂ ਨੂੰ kabaddi ਨਾਲ ਇਸ਼ਕ ਡਾਢਾ, ਜਿਵੇਂ ਮੱਕੀ ਦੀ ਰੋਟੀ ਮੱਖਣ ਸਾਗ ਦਾ ਏ। ਪੰਜਾਂ ਦਰਿਆਵਾਂ ਦੀ ਖੇਡ ਵਿੱਚ ਖੇਡ ਜਨਮ ਦੇ, ਪੰਜਾਬੀ ਪੁੱਤਰਾਂ ਵਾਂਗ ਇਸ ਨੂੰ ਪਾਲਦਾ ਏ। ਜਿੱਥੇ ਜਾ ਬਹਿ ਗਏ ਉੱਥੇ ਨਾਲ ਲੈ ਗਏ, ਗਿੱਧਾ ਭੰਗੜਾ ਸ਼ੌਂਕ ਕਮਾਲ ਦਾ ਏ, ਗਿੱਧਾ ਭੰਗੜਾ ਸ਼ੌਂਕ ਕਮਾਲ ਦਾ ਏ। ਮੈਂ ਇੱਕ ਵਾਰ ਫਿਰ ਆਪਣੇ ਵੱਲੋਂ ਜਿੰਨੇ ਵੀ ਸਾਡੇ ਪਿਤਾ ਮੁਤਾਬਕ ਮੇਰੇ ਸਤਿਕਾਰਯੋਗ ਖਿਡਾਰੀ ਵੀਰ ਔਰ ਇਸ ਇਲਾਕੇ ਦੀ ਆਨ ਤੇ ਸ਼ਹਿਆਨ ਸ਼ੋਭਿਤ ਨੇ, ਔਰ ਮੈਂ ਸਤਿਕਾਰ ਕਰਦਾ ਸਾਰੇ ਵੀਰਾਂ ਦਾ ਔਰ ਜਿੰਨੇ ਵੀ ਮੇਰੇ ਸਟੇਜ ਤੇ ਸਤਿਕਾਰਯੋਗ ਵੀਰ ਨੇ ਜੀ ਆਇਆਂ ਨੂੰ ਖੇਡ ਮੈਦਾਨ ਦੇ ਲਈ ਔਰ ਸਾਡੇ ਪ੍ਰਧਾਨ ਸਾਹਿਬ ਸੁਰਿੰਦਰ ਕੁਮਾਰ ਦਾ ਵੀ ਮੈਂ ਸਤਿਕਾਰ ਕਰਦਾ। ਜਿੱਥੇ ਸਟਾਰਾਂ ਦੀ ਤੌਰ ਦੀ ਗੱਲ ਹੋਈ, ਇੰਦਰਜੀਤ ਤੁੰਨੇ ਨੂੰ ਪੂਰੀ ਦੁਨੀਆ ਜਾਣਦੀ, ਮੇਰੀ ਜ਼ਿੰਦਗੀ ਦਾ ਪਰਮ ਪਿਆਰਾ ਮਿੱਤਰ ਹੈ, ਜਿਨ੍ਹਾਂ ਦੇ ਪਿਆਰ ਦੇ ਨਾਲ ਅੱਜ ਇਸ ਇਲਾਕੇ ਇਸ ਗਰਾਊਂਡ ਵਿੱਚ ਹਾਜ਼ਰੀ ਲਵਾਉਣ ਦਾ ਮੌਕਾ ਮਿਲਿਆ ਹੈ। ਕੱਲ ਨਡਾਲੇ ਦੇ ਲਾਗੇ ਬਿਲਕੁਲ ਚਗਾਵਾ ਪਿੰਡ, ਜਿੱਥੇ 55 ਕਿਲੋ ਔਰ 70 ਕਿਲੋ ਦੇ ਮੈਚ ਹੋਣਗੇ। ਖਿਡਾਰੀਆਂ ਨੂੰ ਖੁੱਲੇ ਸੱਦੇ 10 ਔਰ 11 ਤਰੀਕਾ ਜਿਹੜੀ ਚਗਾਵਾ ਦੇ ਖੇਡ ਮੇਲੇ ਦੀ ਆ, 55 ਔਰ 70 ਕਿਲੋ। ਅਗਲਾ ਮੈਚ ਹਰੀਪੁਰ ਔਰ ਰਾਣੀਪੁਰ, ਬੁੱਟਰਾ ਵਰਸਸ ਗਾਖਲਾ, ਇਹ ਟੀਮਾਂ ਮੈਚ ਖੇਡਣ ਲਈ ਤਿਆਰ ਹੋਣ। ਹਰੀਪੁਰ ਵਰਸਸ ਰਾਣੀਪੁਰ, ਬੁੱਟਰਾ ਵਰਸਸ ਗਾਖਲਾ, ਬਹੁਤ ਵਧੀਆ ਮੈਚ ਇਸ ਸਮੇਂ ਖੇਡ ਮੈਦਾਨ ਵਿੱਚ ਚੱਲਦਾ ਹੋਇਆ। ਔਰ ਸਾਹਮਣੇ kabaddi ਦੀ ਆਪਾਂ ਜ਼ਰੂਰ ਗੱਲ ਸਾਂਝੀ ਕਰਾਂਗੇ ਕਿ ਵੱਜੇ ਹੋਏ ਵਿਸਲ ਦੇ ਨਾਲ ਜਿਹੜੇ ਸਮੇਂ ਪੁਆਇੰਟ ਨੌਜਵਾਨ ਖਿਡਾਰੀ ਜਾਫੀ ਆਪਣੀ ਟੀਮ ਦੇ ਵਾਸਤੇ ਲੱਖਾਂ ਵਰਗਾ ਅੰਕ ਜੋੜਦਾ ਹੋਇਆ। ਇਧਰਲੇ ਪਾਸੇ ਖਿਡਾਰੀ ਨੇ ਪਾ ਦਿੱਤੀ kabaddi ਵੀ ਨੌਜਵਾਨ ਨੂੰ, ਹਲਕਾ ਸਰੀਰ। ਲਓ ਸਾਹਮਣੇ ਚਾਰ ਜਾਫੇ ਦੀ ਲੱਗੀ ਚੈਨ ਦੇ ਉੱਪਰ, ਕਿਹੜਾ ਖਿਡਾਰੀ ਦੋ ਹੱਥ ਕਰਦਾ। ਲਓ ਸਮਾਂ ਬੀਤਦਾ ਜਾਂਦਾ ਔਰ ਸਮੇਂ ਦੇ ਨਾਲ ਜਿਹੜੀ ਗੱਲ ਹੈ ਉਹ ਵੀ ਆਪਾਂ ਸਾਂਝਾ ਕਰਾਂਗੇ। ਹਰੀਪੁਰ ਵਰਸਸ ਰਾਣੀਪੁਰ, ਬੁੱਟਰਾ ਵਰਸਸ ਗਾਖਲਾ, ਇਹ ਟੀਮਾਂ ਸਾਡਾ ਸਾਥ ਦੇਣ ਜਿੰਨੀਆਂ ਵੀ ਟੀਮਾਂ। ਔਰ ਮੈਂ ਬੇਨਤੀ ਕਰਦਾ ਨਗਰ ਨਿਵਾਸੀ ਵੀਰਾਂ ਨੂੰ ਕਿ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਪਾਂ ਇਸ ਖੇਡ ਮੈਦਾਨ ਦੇ ਨਾਲ ਜੁੜੀਏ, ਕਿਉਂਕਿ ਸਾਲਾਨਾ ਮੇਰਾ ਤਕਰੀਬਨ ਦੱਸਦੇ ਕਿ 32 33 ਸਾਲ ਬਹੁਤ ਸ਼ਾਨਦਾਰ ਮੈਚ ਇਸ ਗਰਾਊਂਡ ਦੇ ਵਿੱਚ ਹੁੰਦੇ ਨੇ। ਔਰ ਮੈਂ ਬੇਨਤੀ ਕਰਦਾ ਸਾਰੇ ਨਗਰ ਨਿਵਾਸੀਆਂ ਨੂੰ ਕਿ ਦੀ ਸਮਾਂ ਕੱਢ ਕੇ ਖੇਡ ਮੈਦਾਨ ਦੇ ਨਾਲ ਜੁੜੀਏ। ਅਗਲੀਆਂ ਟੀਮਾਂ ਹਰੀਪੁਰ ਵਰਸਸ ਰਾਣੀਪੁਰ ਔਰ ਬੁੱਟਰਾ ਵਰਸਸ ਗਾਖਲਾ, ਇਹ ਟੀਮਾਂ ਸਾਡਾ ਸਾਥ ਦੇਣ ਅਗਲਾ ਮੈਚ ਖੇਡਣ ਦੇ ਵਾਸਤੇ ਅੰਕ ਜੋੜਦਾ ਹੋਇਆ ਹਰੀਪੁਰ। ਔਰ ਬਾਬਾ ਜੀ ਅਰਦਾਸ ਬੇਨਤੀ ਕਰਕੇ ਗਏ, ਬਹੁਤ ਬੜੀ ਮਿਹਰਬਾਨੀ ਹੈ ਕਿ ਜਦੋਂ ਅਰਦਾਸ ਬੇਨਤੀ, ਜਦੋਂ ਆਪਾਂ ਕੋਈ ਵੀ ਸ਼ੁਭ ਕੰਮ ਸ਼ੁਰੂ ਕਰਨਾ ਹੋਵੇ, ਮਹਾਂਪੁਰਸ਼ਾਂ ਨੇ ਜਿਹੜੀ ਕਾਰ ਕਿਰਪਾ ਗੁਰੂ ਮਹਾਰਾਜ ਸਾਹਿਬ ਦੀ ਬਖਸ਼ੀ ਹੋਈ ਫਤਿਹ ਔਰ ਅਰਦਾਸ ਆਪਾਂ ਜ਼ਰੂਰ ਸਾਂਝੀ ਕਰਦੇ। ਮੈਂ ਸਤਿਕਾਰ ਕਰਦਾ ਆਪਣੇ ਸਤਿਕਾਰਯੋਗ ਬਾਬਾ ਜੀ ਦਾ ਵੀ। ਲਓ ਸਾਹਮਣੇ ਅਗਲੀ kabaddi ਨੌਜਵਾਨੀ ਸਮੇਂ ਖੇਡ ਮੈਦਾਨ ਵਿੱਚ ਪੈਂਦੀ ਹੋਈ ਕਿ ਕਲਗੀ ਵਾਲਿਆ ਆਨੰਦਪੁਰ ਛੱਡ ਆਇਆ, ਜੋੜਾ ਕਿਸੇ ਪਾਸੇ ਜੋੜਾ ਕਿਸੇ ਪਾਸੇ, ਚਾਰ ਪੁੱਤ ਦੇਸ਼ ਤੋਂ ਵਾਰ ਦਿੱਤੇ, ਜੋੜਾ ਕਿਸੇ ਪਾਸੇ ਜੋੜਾ ਕਿਸੇ ਪਾਸੇ, ਕਤਰਾ ਕਤਰਾ ਖੂਨ ਦਾ ਵਹਾ ਦਿੱਤਾ, ਥੋੜਾ ਕਿਸੇ ਪਾਸੇ ਥੋੜਾ ਕਿਸੇ ਪਾਸੇ, ਕਲਵਾਸੀ ਵਾਲੇ ਜੰਗਲਾਂ ਵਿੱਚ ਜਾ ਸੁੱਤਾ, ਥੋੜਾ ਕਿਸੇ ਪਾਸੇ ਘੋੜਾ ਕਿਸੇ ਪਾਸੇ। ਨਾਲ ਜਿਹੜੇ ਖਿਡਾਰੀ ਸਿੱਖੀ ਸਰੂਪ ਵਿੱਚ ਖੇਡਦੇ ਨੇ kabaddi ਦੇ ਵਾਸਤੇ। ਲਓ ਨੌਜਵਾਨ ਹੋਇਆ ਕਿ ਚਾਰ ਜਾਫੀ ਕਹਿੰਦੇ ਨੇ ਟੈਣਾ ਵਰਗੇ ਨੇ, ਚੀਨ ਦੀ ਕੰਧ ਬਣੇ ਹੋਏ। ਔਰ ਇਸ ਸਮੇਂ ਦੇਖਾਂਗੇ ਵੀ ਨੌਜਵਾਨ ਤਕੜੀ ਕੋਸ਼ਿਸ਼ ਕਰਦਾ ਹੋਇਆ ਪੁਆਇੰਟ ਲੈਣ ਦੀ, ਹੁੰਦੇ ਹਜ਼ਾਰੇ ਬਰਬਾਦ ਵੀ ਨੌਜਵਾਨਾਂ। ਔਰ ਪੁਆਇੰਟ ਇਸ ਸਮੇਂ ਧਾਵੀ ਦੇ ਵਾਸਤੇ ਬਹੁਤ ਸ਼ਾਨਦਾਰ ਜੁੜਦਾ ਹੋਇਆ ਕਿ ਲੱਖਾਂ ਵਰਗਾ ਜਿਹੜਾ ਪੁਆਇੰਟ ਧਾਵੀ ਦੇ ਵਾਸਤੇ ਜੁੜਦਾ ਹੋਇਆ। ਪੂਰੀ ਗ੍ਰਾਮ ਪੰਚਾਇਤ ਔਰ ਪਿੰਡ ਦੇ ਸੰਯੋਗ ਦੇ ਨਾਲ, ਜੋ ਕਿ ਹਰ ਸਾਲ ਵੱਡੀ ਦੇਣ ਹੈ ਮਾਂ ਖੇਡ kabaddi ਦੀ, ਆਪਾਂ ਸਤਿਕਾਰ ਜ਼ਰੂਰ ਰੱਖਾਂਗੇ ਕਿਉਂਕਿ ਕੋਈ ਕੋਈ ਪਿੰਡ ਹੀ ਪੈਦਾ ਕਰ ਸਕਦਾ ਹੈ ਸੰਤਾਂ ਦੇ ਖਿਡਾਰੀਆਂ ਨੂੰ।
ਕਪੂਰਪੁਰ ਦੇ ਗਿੰਦੇ ਦੇ ਵਾਸਤੇ ਸਾਡੇ ਅੰਕਲ ਜੀ 100 ਰੁਪਏ ਦਾ ਮਾਣ ਦੇ ਗਏ ਨੇ। ਕਿਰਪਾ ਕਰਕੇ ਇੱਕ ਸਪੇਅਰ ਖਿਡਾਰੀ ਨੋਟਾਂ ਦੇ ਉੱਪਰ ਨਾਂ ਲਿਖ ਲਿਓ ਬਾਈ ਜੀ ਗਿੰਦੇ ਦੇ ਵਾਸਤੇ, ਔਰ ਜਿੰਨੀਆਂ ਵੀ ਟੀਮਾਂ ਸਾਡੇ ਕੋਲ ਪੁੱਜੀਆਂ ਆਪਾਂ ਸਤਿਕਾਰ ਕਰਾਂਗੇ। ਚਹੇੜੂ ਔਰ ਪਰਸ਼ਰਾਮਪੁਰ, ਅੱਤੋਵਾਲ ਤੇ ਪਤਾਰਾ, ਇਹ ਵੀ ਟੀਮਾਂ ਅਗਲਾ ਮੈਚ ਖੇਡਣ ਦੇ ਵਾਸਤੇ ਤਿਆਰ ਹੋਣ। Haripur versus Ranipur, Butra versus Gakhla, Chaheru versus Parshuram ਔਰ ਅੱਤੋਵਾਲ ਵਰਸਸ ਪਤਾਰਾ, ਇਹ ਟੀਮਾਂ ਸਾਡਾ ਸਾਥ ਦੇਣ ਸਮੇਂ ਦੇ ਨਾਲ, ਕਿਉਂਕਿ ਅਗਲੇ ਪਾਸੇ ਫਿਰ ਆਪਾਂ ਖੇਡ ਦੀ ਗੱਲ ਜ਼ਰੂਰ ਸਾਂਝੀ ਕਰਾਂਗੇ ਕਿ ਗੋਲ ਜੈ ਦਾਇਰੇ ਵਿੱਚ ਹੰਦੇ ਜਦੋਂ ਦਿਸਦੇ, ਚੜ ਜਾਂਦਾ ਚਾਅ ਜਦੋਂ ਖਿਡਾਰੀ ਵਿੱਚ ਦਿਸਦੇ। ਮੈਂ ਬਲਹਾਰੇ ਜਾਵਾਂ ਜਿੰਨੇ ਕਾੜੇ ਦੀ ਕੱਢੀ, ਕਿ ਚੁੰਗਣੀਆਂ ਬੋਰੀਆਂ ਦੇ ਖੇਡਣੀ kabaddi, ਕਿ ਚੁੰਗਣੀਆਂ ਬੋਰੀਆਂ ਦੇ ਖੇਡਣੀ kabaddi. ਪੰਜਾਬੀਆਂ ਦੀ ਮਹਿਬੂਬ ਮਾਂ ਖੇਡ kabaddi. ਅੱਜ ਪਰਜੋਬਨ ਦੀ ਜਦੋਂ ਗੱਲ ਹੋਵੇ, ਮਹਾਨ ਧਾਵੀ ਔਰ ਮਹਾਨ ਰੇਡਰ ਦੇ ਨਾਂ ਇਸੇ ਧਰਤੀ ਤੇ ਗੂੰਜਦੇ ਨੇ ਔਰ ਲੱਗੀ ਹੋਈ ਰੌਣਕ ਆ ਕਪੂਰ ਪਿੰਡ ਦੇ ਵਿੱਚ। ਔਰ ਸਮਾਂ ਜਿਹੜਾ ਇਸ ਸਮੇਂ ਧਾਵੀ ਕਪੂਰ ਪਿੰਡ ਦਾ, ਹਰੀਪੁਰ ਔਰ ਰਾਣੀਪੁਰ ਦਾ ਮੈਚ, ਉਸ ਤੋਂ ਬਾਅਦ ਬੁੱਟਰਾ ਵਰਸਸ ਗਾਖਲਾ, ਚਹੇੜੂ ਵਰਸਸ ਪਰਸ਼ਰਾਮਪੁਰ, ਅੱਤੋਵਾਲ ਵਰਸਸ ਪਤਾਰਾ, ਇਹ ਟੀਮਾਂ ਸਾਡਾ ਜ਼ਰੂਰ ਸਾਥ ਦੇਣ, ਕਿਉਂਕਿ ਸਮੇਂ ਦੇ ਨਾਲ ਅੱਜ ਜਿਹੜੇ ਮੈਚ ਨੇ ਆਪਾਂ ਸਾਂਝੇ ਕਰਾਂਗੇ ਔਰ ਬੜਾ ਪੰਚਾਇਤ ਦੀ ਵੱਡੀ ਦੇਣ ਹੈ। ਔਰ ਅਗਲੀ kabaddi ਦੇ ਵਾਸਤੇ ਲਓ ਪਤਾਰੇ ਪਿੰਡ ਦੀ ਗੱਲ ਹੋਵੇ, ਚਾਹੇ ਚਹੇੜੂ ਦੀ ਗੱਲ ਹੋਵੇ, ਚਾਹੇ ਪਰਸ਼ਰਾਮ ਹਰਜਿੰਦਰ ਸਿੰਘ ਧਨੋਆ ਵਰਗੇ ਇਸ ਇਲਾਕੇ ਦਾ ਮਾਣ ਨੇ। ਲਓ ਅਗਲੀ kabaddi ਦੇ ਵਾਸਤੇ ਨੌਜਵਾਨ ਖਿਡਾਰੀ ਖੇਡ ਮੈਦਾਨ ਦੇ ਵਿੱਚ ਜਾਂਦਾ ਹੋਇਆ। ਕੌਡੀ ਖੇਡਦੇ ਖੇਡਦੇ ਬੜੇ ਦੇਖੇ, ਖੇਡ ਖੇਡੀ ਨਾ ਕਿਸੇ ਹਰਜੀਤ ਵਰਗੀ। ਪੂਰੇ ਜੱਗ ਜਹਾਨ ਤੇ ਸੀ ਚੜ੍ਹਤੋ ਦੇ ਮਹਾਰਾਜੇ ਦੇ ਕਮਰ ਦਲੀਪ ਵਰਗੀ। ਜਿਉਂਦੇ ਰਹਿਣਗੇ ਸਾਡੇ ਦਿਲ ਅੰਦਰ ਜਦ ਉਹਨਾਂ ਦੀ ਸਦਾ ਇੱਕ ਚੀਕ ਬਣ ਗਈ ਕਿ ਮੱਖਣ ਬਰਾਰਾ ਉਹ ਮਰੇ ਨਹੀਂ ਅਮਰ ਹੋ ਗਏ, ਮੌਤ ਉਹਨਾਂ ਨੂੰ ਮਾਰ ਕੇ ਆਪ। ਜਿਹੜੀਆਂ ਟੀਮਾਂ ਸਾਡਾ ਜ਼ਰੂਰ ਸਾਥ ਦੇਣ, ਜਿਹੜੀਆਂ ਟੀਮਾਂ ਨੂੰ ਆਪਾਂ ਸੱਦਾ ਪੱਤਰ ਦੇਣੇ ਉਹ ਟੀਮਾਂ ਸਾਡਾ ਸਾਥ ਦੇਣ।
ਕੈਂਚੀ ਮਾਰ ਦੇ ਕੈਂਚੀ ਭੈਣ। ਹਾਂ।
Haripur versus Ranipur, Butra versus Gakhla, Chaheru Parshurampur ਔਰ ਅੱਤੋਵਾਲ ਤੇ ਪਤਾਰਾ, ਇਹ ਟੀਮਾਂ ਸਾਡਾ ਸਾਥ ਦੇਣ, ਕਿਉਂਕਿ ਆ ਜਿਹੜਾ ਮੈਚ ਆ ਬਾਈ ਜੀ ਆਪਾਂ ਸਮਾਂ ਨੋਟ ਜ਼ਰੂਰ ਕਰੋ, ਕਿਉਂਕਿ ਉਸ ਤੋਂ ਬਾਅਦ ਜਿਹੜੀਆਂ ਟੀਮਾਂ ਆਪਣੇ ਕੋਲ ਪਹੁੰਚੀਆਂ ਆਪਾਂ ਉਹਨਾਂ ਦੇ ਵੀ ਮੈਚ ਜਿਹੜੇ ਸ਼ੁਰੂ ਕਰਵਾਉਣੇ ਨੇ। ਸਮਾਂ ਮੇਰਾ ਅੱਗੇ ਜ਼ਰੂਰ ਨੋਟ ਕਰੇ ਚੱਲਦੇ ਹੋਏ ਮੈਚ ਦੇ ਲਈ।
ਓਏ ਪਿੱਛੇ ਆਇਆ ਕਰ।
ਔਰ ਜਿੰਨੇ ਵੀ ਸਾਡੇ ਪਤਵੰਤੇ ਔਰ ਸਿਆਣੇ ਬਜ਼ੁਰਗ ਮੇਰੇ ਵੀਰ, ਪੁਰਾਣੇ ਖਡੇਰ ਖਿਡਾਰੀ ਜਿਹੜੇ ਨੇ, ਕਿਰਪਾ ਕਰਕੇ ਸਟੇਜ ਤੇ ਆਓ, ਬੜੀ ਮਿਹਰਬਾਨੀ। ਇਸ ਇਲਾਕੇ ਦੇ ਮਾਨ, ਚਾਹੇ ਜ਼ਿਲ੍ਹਾ ਕਪੂਰਥਲੇ ਦੀ ਗੱਲ ਹੋਵੇ, ਚਾਹੇ ਗੁਰਦਾਸਪੁਰ ਹੈ। ਸੋ ਮੈਂ ਬੇਨਤੀ ਕਰਦਾ ਜਿੰਨੇ ਵੀ ਪੁਰਾਣੇ ਖਿਡਾਰੀ ਸਾਡੇ ਨਗਰ ਨਿਵਾਸੀ ਔਰ ਗ੍ਰਾਮ ਪੰਚਾਇਤ ਪਿੰਡ ਤੋਂ ਪਤਵੰਤੇ ਸੱਜਣ ਪਹੁੰਚੇ ਹੋਏ ਔਰ ਸਟੇਜ ਤੇ ਪਹੁੰਚੋ, ਬੜੀ ਮਿਹਰਬਾਨੀ ਜੀ, ਕਿਉਂਕਿ ਕਦਮ ਕਦਮ ਸਿਰ ਮੱਥੇ ਤੇ ਫੁੱਲਾਂ ਵਰਗੀ ਹਾਜ਼ਰੀ। ਕਿ ਉਹ ਦਿਨ ਭਾਗਾਂ ਵਾਲੇ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਖੇਡ kabaddi ਖੇਡੀ ਜਾਂਦੀ ਔਰ ਖਿਡਾਰੀਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ।
ਕਿ ਭਗਤ ਸਿੰਘ ਨਾ ਚੜਦਾ ਫਾਂਸੀ ਨਾ ਦੁਨੀਆ ਚੇਤੇ ਕਰਦੀ, ਰਾਣੀ ਝਾਂਸੀ ਕੌਣ ਕਹਿੰਦਾ ਜੇ ਵਿੱਚ ਮੈਦਾਨ ਨਾ ਲੜਦੀ, ਕੱਚੇ ਘੜੇ ਦੀ ਗੱਲ ਨਾ ਹੁੰਦੀ ਸੋਹਣੀ ਚਨਾ ਨਾ ਤਰਦੀ, ਕਿ ਰਾਂਝੇ ਦਾ ਇਤਿਹਾਸ ਨਾ ਹੁੰਦਾ ਜੇ ਹੀਰ ਇਸ਼ਕ ਨਾ ਕਰਦੀ। ਗੁਰਦਾਸ ਮਾਨ ਦੇ ਵਿੱਚ ਬਲਨੇ ਕਿ ਛਾਤੀਆਂ ਦੇ ਵਿੱਚ ਬਲਨੇ, ਜਿਨ੍ਹਾਂ ਦੇ ਛਾਤੀਆਂ ਦੇ ਵਿੱਚ ਬਲਨੇ। ਲਓ ਸਾਹਮਣੇ ਅਗਲੀ kabaddi ਖਿਡਾਰੀ ਇਸ ਸਮੇਂ ਪਾਉਣ ਦੇ ਵਾਸਤੇ ਉਸਤਾਦ ਮੱਖਣ ਜੀ ਸਾਹਿਬ, ਜਿਨ੍ਹਾਂ ਦੀ ਵੱਡੀ ਦੇਣ ਹੈ ਔਰ ਜਿਨ੍ਹਾਂ ਦਾ ਵੱਡਾ ਪਿਆਰ ਖੇਡ ਮੈਦਾਨ ਦੇ ਲਈ ਅਕਸਰ ਨੌਜਵਾਨਾਂ ਦੇ ਨਾਲ ਜੁੜੀਦਾ ਹੈ। ਔਰ ਸਾਹਮਣੇ ਕਹਿੰਦੇ ਪੁਆਇੰਟ ਇਸ ਸਮੇਂ ਕਪੂਰਪਿੰਡ ਵਾਲਾ ਜਾਫੀ ਨਹੀਂ ਡੱਕ ਪਾ ਸਕਿਆ, ਪੁਆਇੰਟ ਹੈ। ਅਗਲੀਆਂ ਟੀਮਾਂ ਅਜੇ ਤੱਕ ਖੇਡ ਮੈਦਾਨ ਵਿੱਚ ਪਹੁੰਚੀਆਂ ਨੇ। ਮੈਂ ਬੇਨਤੀ ਕਰਦਾ ਸਾਡੇ ਭਾਰ ਵਾਲੇ ਵੀਰ, ਕੰਡੇ ਵਾਲੇ ਵੀਰ ਨੂੰ ਕਿ ਟੀਮਾਂ ਦਾ ਵੇਟ ਕਰਕੇ ਬਾਈ ਖੇਡ ਮੈਦਾਨ ਦੇ ਵਿੱਚ ਅੱਧ ਸਮੇਂ ਦੇ ਚੱਲਦੇ ਹੋਏ ਮੈਚ ਹਾਫ ਸਮੇਂ ਦੇ ਵਿੱਚ ਇਸ ਸਮੇਂ ਮੈਚ ਦਾ ਜਿਹੜਾ ਸਮਾਂ ਸਮਾਪਤ ਹੈ ਔਰ ਅਗਲੀਆਂ ਟੀਮਾਂ ਸਾਡਾ ਜ਼ਰੂਰ ਸਾਥ ਦੇਣ, ਬੜੀ ਮਿਹਰਬਾਨੀ। ਇਹ ਟੀਮ ਦੇ ਪੁਆਇੰਟ ਨੇ 14.5 ਪੁਆਇੰਟ ਔਰ ਕਪੂਰਪਿੰਡ ਦੇ ਪੁਆਇੰਟ ਨੇ 27 ਪੁਆਇੰਟ। ਦਰਸ਼ਕ ਵੀ ਤਾੜੀਆਂ ਮਾਰ ਦਿਓ ਕਪੂਰਪਿੰਡ ਦੇ ਵਾਸਤੇ ਵੀ, ਬਹੁਤ ਵਧੀਆ ਦੇਣ ਹੈ। ਔਰ ਕਪੂਰਪਿੰਡ ਦੇ ਸਮੇਂ 27 ਪੁਆਇੰਟ ਔਰ ਚੂੜਵਾਲੀ ਏ ਦੇ ਪੁਆਇੰਟ ਨੇ 14, 14.5। ਪ੍ਰਸਿੱਧੀਆਂ ਹਾਸਲ ਕਰਦਾ ਹੈ। ਕਿਰਪਾ ਕਰਕੇ ਸਟੇਜ ਤੇ ਆਓ, ਬੜੀ ਮਿਹਰਬਾਨੀ, ਕਿਉਂਕਿ ਵਧੀਆ ਦੇਣ ਹੈ ਸਾਰੇ ਇਸ ਇਲਾਕੇ ਨੂੰ, ਪੂਰੀ ਗ੍ਰਾਮ ਮੈਦਾਨ ਵਿੱਚ ਪਹੁੰਚਣਗੇ ਉਹ ਟੀਮ ਨੂੰ ਪਹਿਲਾ ਰੇਡ ਦਿੱਤੀ ਜਾਵੇਗੀ। ਇਹ ਸਾਰੇ ਖਿਡਾਰੀ ਨੋਟ ਕਰਨ, ਜਿਹੜੀ ਟੀਮ ਦੇ ਪਹਿਲਾ ਖਿਡਾਰੀ ਖੇਡ ਮੈਦਾਨ ਦੇ ਵਿੱਚ ਪਹੁੰਚਣਗੇ ਉਹ ਟੀਮ ਨੂੰ ਪਹਿਲਾ ਰੇਡ ਦਿੱਤੀ ਜਾਵੇਗੀ। ਇਹ ਸਾਰੇ ਖਿਡਾਰੀ ਸਾਡੇ ਫੈਸਲੇ ਨੂੰ ਜ਼ਰੂਰ ਸੁਣਨ, ਕਿਉਂਕਿ ਆਪਾਂ।
ਹੈਲੋ ਹੈਲੋ, ਹਾਂਜੀ ਵੀਰ ਜੀ, ਜਿਹੜੀਆਂ ਟੀਮਾਂ ਖੇਡਣ ਵਾਸਤੇ ਆਈਆਂ ਹੋਈਆਂ ਨੇ, ਆਪਣੀਆਂ ਆਣ ਕੇ ਐਂਟਰੀਆਂ ਸੀਟ ਤੇ ਕਰਾ ਜਾਓ।